ਯੰਗ ਫਾਰਮਰ ਫਾਰਮਰ ਸਪੋਰਟਸ ਕਲੱਬ ਪਿੰਡ ਮਹੇੜੂ ਨੇੜੇ ਲਵਲੀ ਯੂਨੀਵਰਸਿਟੀ ਕਬੱਡੀ ਟੂਰਨਾਮੈਂਟ ਕਰਵਾਇਆ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ। ਵਧੀਆ ਕਲਾਸੀਫਾਈਡ ਇਸ਼ਤਿਹਾਰ ਦੇਣ ਲਈ ਸੰਪਰਕ ਕਰੋ।
ਬਹੁਤ ਵਧੀਆ ਉਪਰਾਲਾ ਹੈ ਜੀ, ਨਸ਼ਿਆਂ ਤੋਂ ਦੂਰ ਖਿਡਾਰੀਆਂ ਨੂੰ ਜਿਹੜਾ ਨੌਜਵਾਨ ਪੀੜ੍ਹੀ ਨੂੰ ਕੀਤਾ ਜਾ ਰਿਹਾ, ਬਹੁਤ ਵਧੀਆ ਹੈ ਜੀ। ਇਹ ਸਾਨੂੰ ਸਾਰਿਆਂ ਪਿੰਡਾਂ ਨੂੰ ਇਹੋ ਜਿਹਾ ਕਦਮ ਚੱਕਣ ਦੀ ਲੋੜ ਹੈ ਅੱਜ ਜੀ।
ਹਰ ਸਾਲ ਦੀ ਤਰ੍ਹਾਂ ਪ੍ਰਬੰਧ ਵੱਧ ਤੋਂ ਵੱਧ ਹੁੰਦੇ ਨੇ, ਪਰ ਇਸ ਸਾਲ ਕਿਹੜੇ ਖਾਸ ਪ੍ਰਬੰਧ ਦੇਖ ਰਹੇ ਹੋ?
ਪ੍ਰਬੰਧ ਦੇਖੋ ਜੀ, ਸਾਰੀ ਸੰਗਤ ਲਈ ਬੈਠਣ ਲਈ ਵਧੀਆ ਪ੍ਰਬੰਧ ਆ, ਗਰਾਊਂਡ ਵਧੀਆ ਹੈ ਖਿਡਾਰੀਆਂ ਲਈ ਖੇਡਣ ਲਈ, ਸਾ- ਪਿੰਡ ਪੱਧਰ ਤੇ ਬਹੁਤ ਵਧੀਆ ਹੈ ਜੀ। ਬ- ਛੋਟੀਆਂ ਟੀਮਾਂ ਨੂੰ ਜਿਹੜੀ ਆ ਪਹਿਲ ਦਿੱਤੀ ਗਈ ਆ, ਬਹੁਤ ਵਧੀਆ ਉਪਰਾਲਾ, ਵਧੀਆ ਉਪਰਾਲਾ ਹੈ ਜੀ। ਲੱਖ ਰੁਪਈਆ ਜੀ, ਦੂਜਾ ਇਕਹੱਤਰ ਹਜ਼ਾਰ ਰੁਪਈਆ ਨਾਮ।
ਇਕਹੱਤਰ ਹਜ਼ਾਰ। ਪੁਰਾਣੀ ਕਬੱਡੀ ਤੇ ਅੱਜ ਦੀ ਕਬੱਡੀ 'ਚ ਵੱਖਰਾ ਕੀ ਅੰਤਰ ਦੇਖ ਰਹੇ ਹੋ?
ਪੁਰਾਣੀ ਕਬੱਡੀ ਇਦਾਂ ਦੀ ਜੀ, ਨਾਮ ਘੱਟ ਹੁੰਦੇ ਸੀ, ਅੱਜ ਕੱਲ੍ਹ ਨਾਮ ਵੱਧ ਆ। ਵਧੀਆ ਪ੍ਰੋ- ਖਿਡਾਰੀਆਂ ਲਈ ਖੇਡਣ ਲਈ ਗਰਾਊਂਡਾਂ ਦਾ ਪ੍ਰਬੰਧ ਵਧੀਆ ਆ, ਨਾਮ ਵਧੀਆ ਆ। ਇਹ ਖੇਡ ਕਬੱਡੀ ਜਿਹੜੀ ਸਾਡੀ ਮਾਂ ਖੇਡ ਕਬੱਡੀ ਆ, ਇਹਨੂੰ ਵੱਧ ਤੋਂ ਵੱਧ ਖੇਡਣਾ ਚਾਹੀਦਾ ਜਿਹੜੇ ਨੌਜਵਾਨਾਂ ਨੂੰ ਆ ਜੀ।
ਜਿਹੜੇ ਨੌਜਵਾਨ ਅੱਜ ਕੱਲ੍ਹ ਨਸ਼ਿਆਂ ਦੀ ਦਲਦਲ ਵਿੱਚ ਉਲਝ ਗਏ ਨੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਆ?
ਦੇਖੋ, ਜਿਹੜੇ ਨਸ਼ਿਆਂ ਦੀ ਦਲਦਲ 'ਚ ਫਸੇ, ਅਸੀਂ ਤਾਂ ਇਹੀ ਅਪੀਲ ਕਰਨੀ ਚਾਹੁੰਦੇ ਨੌਜਵਾਨਾਂ ਨੂੰ ਕਿ ਉਹ ਦਲਦਲ 'ਚੋਂ ਨਿਕਲ ਕੇ ਆਪਾਂ ਖੇਡਾਂ ਲਾਈਏ, ਨਾਲੇ ਆਪਣੇ ਮਾਪੇ ਦਾ ਨਾਂ ਰੋਸ਼ਨ ਕਰੀਏ, ਵਧੀਆ ਖੇਡ।
ਖਾਸ ਦੇਖ ਰਹੇ ਹੋ?
ਪ੍ਰਬੰਧ ਸਾਰੇ ਵਧੀਆ ਜੀ, ਛੋਟੀਆਂ ਟੀਮਾਂ ਨੂੰ ਪਹਿਲ ਦਿੱਤੀ ਗਈ ਆ, ਪਿੰਡ ਪੱਧਰ ਤੇ ਜਿਹੜੇ ਮੈਚ ਕਰਾਉਣ ਕਰਾਏ ਆ ਉਹ ਵਧੀਆ ਆ ਜੀ।
ਉਤਸ਼ਾਹ ਕਿੱਦਾਂ ਦਾ ਦੇਖ ਰਹੇ ਹੋ?
ਉਤਸ਼ਾਹ ਵਧੀਆ ਜੀ, ਤੁਹਾਡੇ ਸਾਹਮਣੇ ਹੀ ਆ, ਸਾਰੇ ਆ ਰਹੇ ਆ ਜੀ, ਏਰੀਏ ਦੇ ਆ, ਵਧੀਆ ਆ ਜੀ, ਬਹੁਤ ਵਧੀਆ ਪ੍ਰਬੰਧ ਆ ਜੀ।
ਐਨ ਆਰ I ਵੀਰਾਂ ਵੱਲੋਂ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਹੈ?
ਐਨ ਆਰ I ਵੀਰਾਂ ਦਾ ਬਹੁਤ ਵਧੀਆ ਸਹਿਯੋਗ ਆ ਜੀ, ਪਿੰਡ ਵਾਲਿਆਂ ਦਾ ਸਾਰਿਆਂ ਦਾ ਸਹਿਯੋਗ ਆ, ਇਲਾਕੇ ਦੇ ਏਰੀਏ ਦੇ ਸਾਰੇ ਪਿੰਡਾਂ ਦਾ ਇਹਨਾਂ ਨੂੰ ਵਧੀਆ ਸਮਰਥਨ ਆ, ਸਾਰੇ ਪਿੰਡਾਂ ਦੇ ਜਿਹੜੇ ਸਰਪੰਚ ਆ ਉਹ ਇੱਥੇ ਪਹੁੰਚ ਰਹੇ ਆ ਜੀ।
ਕਦੇ ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ ਸਾਡਾ ਦਮ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ ਗਰੰਟੀ ਨਾਲ।
ਉਹ ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਸਾਹਮਣੇ ਦੇਖਾਂਗੇ ਹੈਪੀ ਮਾਲਾਂ ਵਾਲਾ ਵੀ ਪੁੱਜ ਗਿਆ ਤੇ ਇੱਕੀ ਤਰੀਕ ਭੱਜੀ ਆਉਂਦੀ ਹੈਪੀ, ਤੇਰੇ ਨਗਰ ਦੇ ਵਿੱਚ ਮਾਲਾਂ ਵਾਲੇ ਸੁੱਖੇ ਦੇ ਪਿੰਡ ਦੇ ਵਿੱਚ ਵੱਡੀਆਂ ਰੌਣਕਾਂ ਲੱਗਣੀਆਂ ਨੇ। ਅੱਜ ਇਸ ਨਗਰ ਦੇ ਵਿੱਚ ਕਹਿੰਦੇ ਬਹੁਤ ਵੱਡਾ ਮਾਣ ਹੈ। ਕੱਲ ਨੂੰ ਰੁੜਕਾ ਕਲਾਂ ਦਾ ਕਬੱਡੀ ਕੱਪ ਹੋਣਾ ਹੈ ਤੇ ਨੌਂ ਤਰੀਕ ਕਹਿੰਦੇ ਤਲਵੰਡੀ ਫੱਤੂ ਦੇ ਖੇਡ ਮੇਲੇ ਦੀ ਗੱਲ ਹੋਣੀ ਹੈ ਤੇ ਦਸ ਤਰੀਕ ਨੂੰ ਬਿਲਗੇ ਦੀ ਧਰਤੀ ਦੇ ਵਿੱਚ ਟਰੈਕਟਰ ਤਵੀਆਂ ਦੇ ਮੁਕਾਬਲੇ ਹੋਣਗੇ, ਜਿਹਦੇ ਵਿੱਚ ਛੇ ਮੋਟਰਸਾਈਕਲ ਦਿੱਤੇ ਜਾਣੇ ਆ ਇਨਾਮ ਵਜੋਂ। ਦੁਨੀਆ ਦੇ ਵੱਡੇ ਟਰੈਕਟਰ ਪੁੱਜਣੇ ਆ, ਮਾਣ ਹੋਣਾ ਹੈ। ਔਰ ਧੰਨਵਾਦ ਹੈ। ਗਿਆਰਾਂ ਤਰੀਕ ਕਹਿੰਦੇ ਬਾਗੜੀਆਂ ਦੀ ਚੈਂਪੀਅਨਸ਼ਿਪ ਹੈ, ਬਾਰਾਂ ਤਰੀਕ ਨੂੰ ਕਹਿੰਦੇ ਕਰਿਆਮ ਦੇ ਖੇਡ ਮੇਲੇ ਦੀ ਗੱਲ ਹੋਣੀ ਹੈ। ਇਸੇ ਤਰ੍ਹਾਂ ਲੜੀਵਾਰ ਮੁਕਾਬਲੇ ਹੋਣਗੇ। ਚੌਦਾਂ ਤਰੀਕ ਭੰਗੜਾ, ਪੰਦਰਾਂ ਤਰੀਕ ਜਗਤਪੁਰ ਦੇ ਖੇਡ ਮੇਲੇ ਦੀ ਗੱਲ ਹੋਣੀ ਹੈ। ਇਲਾਕੇ ਦਾ ਖੇਡ ਮੇਲਿਆਂ ਦੇ ਨਾਮਣਿਆਂ ਦੇ ਵਿੱਚ ਭਰਿਆ ਹੋਇਆ ਨਗਰ ਤੇ ਉੱਥੇ ਕਹਿੰਦੇ ਵੱਡੀਆਂ ਜ਼ਿੰਮੇਵਾਰੀਆਂ ਨੇ। ਇੱਕ ਪਾਸੇ ਟੀਮ ਜਿਹੜੀ ਨੰਗਲ ਅੰਬੀਆਂ ਦੀ ਹੈ ਤੇ ਦੂਸਰੇ ਪਾਸੇ ਮਾਲਪੁਰ ਸ਼ਹੀਦਾਂ ਦੀ ਟੀਮ ਹੈ ਤੇ ਮਾਲਪੁਰ ਸ਼ਹੀਦਾਂ ਦੀ ਟੀਮ ਸਟੇਜ ਤੋਂ ਸੱਜੇ ਪਾਸੇ ਹੈ ਤੇ ਨੰਗਲ ਅੰਬੀਆਂ ਦੀ ਟੀਮ ਜਿਹੜੀ ਸਟੇਜ ਤੋਂ ਖੱਬੇ ਪਾਸੇ ਹੈ। ਦੋਨੇ ਟੀਮਾਂ ਬੜੇ ਟਾਈਮ ਦੇ ਲਿਹਾਜ਼ ਨਾਲ ਪੁੱਜੀਆਂ ਨੇ। ਅਗਲਾ ਜਿਹੜਾ ਤੀਸਰਾ ਮੈਚ ਹੋਣਾ ਸਰਹਾਲੀ ਵਰਸਸ ਭਗਵਾਨਪੁਰ। ਇਹਨਾਂ ਟੀਮਾਂ ਨੂੰ ਬੇਨਤੀ ਹੈ ਵੀ ਜਲਦੀ ਨਾਲ ਤਿਆਰ ਬਰ ਤਿਆਰ ਰਹੋ। ਸਾਡੇ ਬਿੱਟੂ ਗੜੀ ਬਸ ਜਿਸ ਭਰਾ ਦੇ ਵੱਲੋਂ ਵੱਡੀ
ਸਰਹਾਰੀਆਂ ਦੋਨੋਂ ਦੇ ਕਰਮ ਚੱਲਦੀਆਂ ਦੁਨੀਆ ਦੇ ਉੱਪਰ ਮੇਰੇ ਵੀਰੋ, ਔਰ ਸਰਹਾਲੀ ਤੇ ਭਗਵਾਨਪੁਰ, ਭਗਵਾਨਪੁਰੀਆ ਫਰਿਆਦ ਵੀ ਖਜੂਰ ਦੇ ਮੇਲੇ ਦਾ ਕਹਿੰਦੇ ਮੋਟਰਸਾਈਕਲ ਦਾ ਜੇਤੂ ਹੈ। ਜਦੋਂ ਵੀ ਸਾਡੀਆਂ ਮਹਾਨ ਸ਼ਖਸੀਅਤਾਂ ਵੀ ਪੁੱਜਦੀਆਂ ਜਾ ਰਹੀ ਹੈ ਕਿਸਾਨੀ ਸੰਘਰਸ਼ ਦੇ ਯੋਧੇ ਨੇ ਮੇਰੇ ਵੀਰੋ ਗੁਰਪਾਲ ਸਿੰਘ ਦੀ ਪਾਲਾ ਵਾਲੀ, ਔਰ ਅੱਜ ਦੇ ਟਾਈਮ ਦੇ ਉੱਪਰ ਸਹੀ ਤਰੀਕੇ ਨਾਲ ਪਲੇਅਰਾਂ ਦੀ ਜਿਹੜੀ ਖੇਡ ਦਾ ਮੁੱਲ ਪੈ ਰਿਹਾ ਹੈ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵਿੱਚ ਬਹੁਤ ਲੰਬੇ ਰਹੀ ਹੈ। ਅਸੀਂ ਉਹਨਾਂ ਦਾ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਕਰ ਕੱਲ ਗੱਲ ਇਸ ਗੱਭਰੂ ਦੀ ਖੇਡ ਮੈਦਾਨ ਦੇ ਵਿੱਚ। ਹਾਂ, ਸਾਡੇ ਜਸੋਈ ਨੰਬਰ ਦੀ ਕੀ ਬਾਤ ਹੈ। ਨੰਬਰਦਾਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਕਹਿੰਦੇ ਦਿਲ ਬਾਹਰ ਦੇ ਵਿੱਚ ਫਾਈਨਲ ਗੱਲਾਂ ਹੁੰਦੀ ਹੈ। ਜਸਰੋਜ ਜੀ ਸਾਡੀ ਖੇਡ ਕਬੱਡੀ ਦੀ ਔਰ ਕਹਿੰਦੇ ਲੰਬੇ ਸਮੇਂ ਤੋਂ ਚਾਹੇ ਉਹ ਪੰਜਾਬ ਤੋਂ ਅੱਜ ਦੇ ਮੀਡੀਆ ਉੱਪਰ ਆਈ ਹੈ। ਹਾਂਜੀ ਜਸਰੋਜ।
ਓਕੇ ਕਰਾਂ ਓਪਨ ਦੇ ਪਹਿਲੇ ਮੈਚ ਲਈ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆਵੇ, ਬੇਨਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਮਹੇੜੂ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ ਤੋਂ ਬੋਲ ਰਹੇ ਹਾਂ ਜੀ। ਸਾਡੇ ਪਿੰਡ ਕੱਲ੍ਹ ਛੇ ਔਰ ਸੱਤ ਫਰਵਰੀ ਨੂੰ ਟੂਰਨਾਮੈਂਟ ਰੱਖਿਆ ਗਿਆ।
ਕਰਮਜੀਤ ਜੱਟ ਸਾਬੂ ਬਿੱਲੂ ਭੱਟੀ ਜੀ ਦਾ, ਨਾਲ ਕੱਲ ਚਾਚੂ ਵਾਲੀ ਹੈ ਲੱਖੇ ਉਹਨਾਂ ਦਾ ਤੇ ਉਸਤਾਦ ਅਲੀ ਚੱਕੜ ਉਹਨਾਂ ਦਾ ਹੈ ਤੇ ਪ੍ਰੋਫੈਸਰ ਮੱਖਣ ਸਿੰਘ ਜੀ ਹੈ।
ਕੱਲ੍ਹ ਫੁੱਟਬਾਲ ਦੇ ਮੈਚ ਹੋਏ, ਅੱਜ ਕਬੱਡੀ ਦੇ ਮੈਚ ਕਰਵਾਏ ਜਾ ਰਹੇ ਹਨ, ਜਿਨ੍ਹਾਂ ਦੇ ਵਿੱਚ ਗ੍ਰਾਮ ਪੰਚਾਇਤ ਮਹੇੜੂ, ਯੰਗ ਸਪੋਰਟਸ ਕਲੱਬ ਮਹੇੜੂ ਅਤੇ ਐਨ ਆਰ I ਵੀਰਾਂ ਵੱਲੋਂ ਸਹਿਯੋਗ ਕੀਤਾ ਗਿਆ, ਜਿਨ੍ਹਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ ਸਾਰੇ ਬੁਲਾਰਿਆਂ ਦਾ। ਤੇ ਪਹਿਲੇ ਮੈਚ ਲਈ ਕਰਮਜੀਤ ਜੱਟ ਸਾਬੂ ਤੇ ਅਲੀ ਜੀ ਉਹ ਤਿਆਰ ਬਰ ਤਿਆਰ ਰਹਿਣਗੇ। Young Farmer Sports Club Welfare Society, ਜਿਹਦੇ ਪ੍ਰਧਾਨ ਨੇ ਸੁਖਬੀਰ ਸਿੰਘ ਜੀ ਢੇਸੀ, ਵਾਈਸ ਪ੍ਰਧਾਨ ਸੁਖਵਿੰਦਰ ਸਿੰਘ, ਸੈਕਟਰੀ ਮਲਕੀਤ ਸਿੰਘ, ਕੈਸ਼ੀਅਰ ਗੁਰਜੀਤ ਸਿੰਘ, ਵਾਈਸ ਸੈਕਟਰੀ ਸਾਡੇ ਬਲਵਿੰਦਰ ਕੁਮਾਰ ਜੀ, ਕਮੇਟੀ ਮੈਂਬਰ ਸਤਨਾਮ ਸਿੰਘ, ਪਰਮਜੀਤ ਸਿੰਘ ਰਿੰਕੂ, ਹਰਜਿੰਦਰ ਸਿੰਘ ਜੀ ਜੱਸੜ, ਪਰਮਜੀਤ ਸਿੰਘ ਜੀ ਬੰਦੀ, ਬਲਵੀਰ ਚੰਦ ਤੇ ਬਲਵੀਰ ਸਿੰਘ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ
ਅਸੀਂ ਉਮੀਦ ਰੱਖਦੇ ਹਾਂ ਕਿ ਅਗਲੀ ਵਾਰੀ ਸਾਡੇ ਨਾਲ ਇਸ ਤਰ੍ਹਾਂ ਹੀ ਸਹਿਯੋਗ ਕੀਤਾ ਜਾਊਗਾ ਅਤੇ ਅਸੀਂ ਹਰ ਸਾਲ ਇਸ ਤਰ੍ਹਾਂ ਹੀ ਟੂਰਨਾਮੈਂਟ ਕਰਾਉਂਦੇ ਰਵਾਂਗੇ। ਬਾਕੀ ਸਾਰੇ ਸੱਜਣਾ ਮਿੱਤਰਾਂ ਦਾ, ਜਿਨ੍ਹਾਂ ਨੇ ਵੱਧ ਤੋਂ ਵੱਧ ਚੜ੍ਹ ਕੇ ਸਾਡੀ ਸੇਵਾ ਕੀਤੀ ਜਾਂ ਸਾਡੇ ਨਾਲ ਹਿੱਸਾ ਪਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਸਾਰੀ ਸੰਗਤ ਜਿੰਨੀ ਵੀ ਪਹੁੰਚੀ ਆ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਆ।
ਜੇ ਗੁਰੂ ਕਾ ਲੰਗਰ ਜਿਹੜਾ ਉੱਧਰ ਵਰਤ ਰਿਹਾ, ਜੇ ਸਾਡੇ ਵੀਰ ਨੇ ਛਕਣਾ ਹੋਵੇ ਉਹ ਛਕ ਸਕਦਾ ਹੈ।
ਬਹੁਤ ਖੁਸ਼ੀ ਹੋਈ ਵੀ ਪਿੰਡ 'ਚ ਟੂਰਨਾਮੈਂਟ ਆ, ਇਦਾਂ ਦੇ ਇਵੈਂਟ ਹੋਣੇ ਚਾਹੀਦੇ ਆ ਵੀ ਜਿਹਦੇ ਨਾਲ ਨਵੇਂ ਪਲੇਅਰਾਂ ਨੂੰ ਹੋਰ ਉਤਸ਼ਾਹ ਮਿਲਦਾ ਆ।
ਗੌਂਦੇ ਕਲਾਂ ਦੇ ਦੂਸਰੇ ਪਾਸੇ
ਵਧੀਆ, ਸਾਰਿਆਂ ਦਾ ਧੰਨਵਾਦ।
ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਪ੍ਰਬੰਧ ਹੁੰਦੇ ਨੇ, ਪਰ ਇਸ ਸਾਲ ਕਿਹੜੇ ਖਾਸ ਪ੍ਰਬੰਧ ਕੀਤੇ ਗਏ ਜੀ?
ਵਾਲੀ ਮੇਰੀ ਬੇਨਤੀ ਹੈ ਵੀ ਦੋਵੇਂ ਟੀਮਾਂ ਪਲੀਜ਼ ਮੈਦਾਨ ਵਿੱਚ ਆ ਜਾਣ। ਉਧਰ ਸਾਡੇ ਵੀਰ ਸ਼ਮਕ ਰੋਹਣੇ, ਜਿਹਦੇ ਮਾਸੀ ਦਾ ਪਿੰਡ ਹੈ, ਨਾਲ ਦੋਨੋਂ ਗੜੀ ਰਸਤੇ ਵਾਲਾ ਹੈ ਤੇ ਸ਼ੀਰਾ ਮਾਲੀ ਤੋਂ, ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਭਰਾ ਸਾਧੂ ਉਹਨਾਂ ਦਾ।
ਖਾਸ ਪ੍ਰਬੰਧ ਜੀ, ਸਾਰੇ ਐਨ ਆਰ I ਭਰਾਵਾਂ ਦਾ ਪੂਰਾ ਸਹਿਯੋਗ ਆ ਤੇ ਆਉਣ ਵਾਲੇ ਟਾਈਮ 'ਚ ਹੋਰ ਵੀ ਵਧੀਆ ਕੰਮ ਕਰਾਂਗੇ ਤੇ ਇੱਦਾਂ ਚੱਲਦਾ ਆ ਸਟਾਰਟਿੰਗ ਤੋਂ ਹੌਲੀ ਹੌਲੀ ਵਧੀਆ ਇੱਥੋਂ ਸੇਧ ਲਵਾਂਗੇ ਤਾਂ ਗਾਂਹ ਹੋਰ ਵਧੀਆ ਕਰਾਂਗੇ। ਭਾਜੀ, ਕਬੱਡੀ ਤਾਂ ਸੇਮ ਹੀ ਆ, ਟਾਈਮ ਦੇ ਹਿਸਾਬ ਦੇ ਨਾਲ ਪਲੇਅਰ ਵੀ ਬਦਲ ਜਾਂਦੇ ਆ, ਮਿਹਨਤ ਵੀ ਬਦਲ ਜਾਂਦੀ ਆ, ਖੁਰਾਕ ਵੀ ਬਦਲ ਜਾਂਦੀ ਆ, ਸੇਮ ਹੀ ਆ।
ਇੱਕ ਬੱਚੀ ਆਈ ਹੈ ਮਨਪ੍ਰੀਤ ਕੌਰ ਬਰੇਲੀ ਤੋਂ, ਉਹ ਚਾਰ
ਅੱਜ ਦੇ ਵੀ ਵਧੀਆ, ਪੁਰਾਣੇ ਵੀ ਵਧੀਆ ਸੀ।
ਇਸ ਸਾਲ ਕਿੰਨਵੀਂ ਹੈ ਜੀ ਆਪਣੀ ਕਬੱਡੀ ਇੱਥੇ ਕਰਾਈ ਜਾ ਰਹੀ ਹੈ, ਨਾਲ ਫੁੱਟਬਾਲ ਮੈਚ ਵੀ ਹੋਏ ਆ?
ਚੱਕਰ ਫੇਰ ਗਰਾਊਂਡ ਦੇ ਵਿੱਚ ਲਾ ਕੇ ਸਾਰੇ ਦੀ ਬੇਨਤੀ ਹੈ, ਆਇਓ ਸੰਗਤ ਇਸ ਬੱਚੇ ਦਾ ਵੀ ਮਾਣ ਜ਼ਰੂਰ ਕਰਿਓ।
ਹਾਂਜੀ, ਕੱਲ ਫੁੱਟਬਾਲ ਦੇ ਮੈਚ ਸੀਗੇ ਤੇ ਅੱਜ ਸੋਲਾਂ ਟੀਮਾਂ ਖੇਡਣਗੀਆਂ ਇੱਥੇ ਓਪਨ ਕਲੱਬ ਦੀਆਂ, ਤੇ ਹੁਣ ਮੈਚ।
ਭਲੇ ਕੌਕੇ ਕਲਾਂ ਦੀ ਟੀਮ ਪੂਰੀ ਬਣਾ ਦੇ
ਲਾਸਟ ਵਿੱਚ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਆ?
ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਹੈ, ਵਧੀਆ ਗਰਾਊਂਡ ਨਾਲ ਜੁੜੋ, ਮਿਹਨਤ ਕਰੋ ਤੇ ਵਧੀਆ ਆ। ਗੇਮਾਂ ਦੇ ਵਿੱਚ ਬਹੁਤ ਅੱਜ ਕੱਲ੍ਹ ਤਰੱਕੀ ਆ ਤੇ ਮਿਹਨਤ ਨਾਲ ਹੀ ਸਾਰਾ ਕੁਛ।
ਅਗਲੇ ਮੈਚ ਦੀਆਂ ਦੋਨੋਂ ਟੀਮਾਂ ਭਾਈਆਂ ਔਰ ਤੇ ਮੌਲੀ, ਇਹ ਵੀ ਟੀਮਾਂ ਜਿਹੜੀਆਂ ਜਲਦੀ ਮੈਦਾਨ ਲਾਗੇ ਆਓ। ਔਰ ਵਰਸਸ ਮੌਲੀ ਵਧੀਆ ਕਲਾ। ਇਹ ਟੀਮਾਂ ਨੂੰ ਬੇਨਤੀ ਹੈ ਵੀ ਆਪੋ ਆਪਣੇ ਮੈਚ ਨੋਟ ਕਰਿਓ ਤੇ ਨਾਲੇ ਟੀਮਾਂ ਜਿਹੜੀਆਂ ਲਗਾਤਾਰ ਗਰਾਊਂਡ ਦੇ ਵੱਲ ਆ ਜਾਣ। ਕੋਈ ਬਾਰਾਂ ਕਹਿੰਦੇ ਵੀ ਪਹਿਲਾ ਮੈਚ ਜਿਹੜੇ ਬਾਰਾਂ ਉਹਨਾਂ ਦੀਆਂ ਆਪਣੇ ਕੋਲ ਪਰਚੀ ਪਹੁੰਚ ਚੁੱਕੀ ਹੈ। ਪਹਿਲਾਂ ਬਾਰਾਂ ਮੈਚ ਪਹਿਲੇ ਰਾਊਂਡ ਦੇ ਖੇਡੇ ਜਾਣੇ ਹੈ ਤੇ ਮੈਨੂੰ ਲੱਗਦਾ ਵੀ ਹਾਲੇ ਦੂਸਰਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਸੋ ਟੀਮਾਂ ਆਓ ਜੀ, ਦਿਆਲਪੁਰ ਤੇ ਰਾਜਪੁਰ ਭਾਈਆਂ ਔਰ ਤੇ ਮੌਲੀ, ਇਹ ਟੀਮਾਂ ਜਲਦੀ ਨਾਲ ਆ ਜਾਣਗੀਆਂ। ਲਓ ਸਾਹਮਣੇ ਇਸ ਵੇਲੇ ਕਬੱਡੀ ਪੈ ਗਈ ਹੈ।
ਉਹਨਾਂ ਦੀ ਸੁਪਰਵਿਜ਼ਨ ਹੇਠ ਚੱਲ ਰਿਹਾ ਅੱਜ ਦਾ ਇਹ ਕਬੱਡੀ ਕੱਪ। ਧੂੜਾਂ ਪੱਟੀਆਂ ਹੋਈਆਂ ਇਹ ਨੌਜਵਾਨ ਨੇ। ਸਰਹਾਲੀ ਦਾ ਗੱਭਰੂ, ਹਲਕਾ ਜਿਹਾ ਪਟਾਕਾ ਪਿਆ, ਗੁੱਟ ਫੜਨ ਦੀ ਕੋਸ਼ਿਸ਼ ਦਾ ਨੌਜਵਾਨ ਦੀ। ਮੁੰਡਾ ਰਹਿੰਦਾ, ਰੁਕਦਾ ਜਾਂ ਭੱਜਦਾ ਜਾਂ ਹੋਏ, ਕੀ ਗੱਲ ਬਣਦੀ ਆ? ਹੰਦੇ ਦੂਰਿਆ ਪਰ ਮੁੰਡਾ ਚੁਸਤੀ ਦੇ ਵਿੱਚ ਗੱਲ ਕਰਦਾ ਹੋਇਆ ਕਹਿੰਦਾ, ਹਟ ਪਿੱਛੇ ਹਟ।
ਦਾ ਵੀ ਪਈ ਰੇਡ ਸਾਹਮਣੇ ਵੀ ਸਰਹਾਲੀ ਦੇ ਚਾਰ ਤਿਆਰ ਪਰ ਤਿਆਰ ਹੈ। ਸਰਹਾਲੀ ਦਾ ਵੀ ਕਬੱਡੀ ਕੱਪ ਕਹਿੰਦੇ ਵੀ ਉੱਨੀ ਫਰਵਰੀ ਨੂੰ ਖੇਡਿਆ ਜਾਣਾ ਹੈ, ਉਹਦੇ ਲਈ ਵੀ ਸੱਦੇ ਹੈ ਮੇਰੇ ਵੀਰੋ। ਸਰਹਾਲੀ ਪਿੰਡ ਦੇ ਵਿੱਚ ਵੀ ਉੱਨੀ ਫਰਵਰੀ ਨੂੰ ਵੱਡਾ ਕਬੱਡੀ ਕੱਪ ਹੋਵੇਗਾ। ਚਾਰ ਜਾਫੀ ਤਿਆਰ ਪਰ ਤਿਆਰ ਹੈ। ਭਗਵਾਨਪੁਰੀਆ ਗੋਰੀ ਵੀ ਇੱਕ ਕੰਨੀ ਤੇ ਲੱਗਿਆ ਹੋਇਆ ਹੈ, ਬੜਾ ਜ਼ਾਲਮ ਜਿਹਾ ਜਾਫੀ ਹੈ। ਲੈ ਵੀ ਗੁਰੀ, ਆਹ ਜਾਫੀ ਦਾ ਨਾਮ ਦੱਸ ਜਿਹਨੇ ਹੁਣ ਰੇਡ ਪਾਈ ਹੈ। ਹਾਂ, ਝੂਰੀ ਭਗਵਾਨਪੁਰੀ ਹੈ। ਆਹ ਮੁੰਡਾ ਵੀ ਕਹਿੰਦੇ ਨਵਾਂ ਉੱਠਿਆ, ਵਾਲੇ ਤਕੜੀ ਜੱਫੇ ਲਾ ਰਿਹਾ ਹੈ, ਪਰ ਸਫਲਤਾ ਦੀ ਟੀਮ ਆ ਗਈ ਵੀ ਹੱਥ ਖੜਾ ਕਰੇ। ਦਿਆਲਪੁਰ ਤੇ ਰਾਜਪੁਰ ਭਾਈਆਂ, ਰਾਜਪੁਰ ਭਾਈਆਂ ਵੀ ਠੀਕ ਹੈ। ਉਹਨਾਂ ਟੀਮਾਂ ਜਿਹੜੀਆਂ ਮੈਦਾਨ ਦੇ ਵਿੱਚ ਆ ਗਈ ਹੈ ਔਰ ਤੇ ਮੌਲੀ ਦੀਆਂ ਟੀਮਾਂ ਵੀ ਆਪਣਾ ਮੈਚ ਨੋਟ ਕਰਨ, ਉਸ ਤੋਂ ਅਗਲਾ ਮੁਕਾਬਲਾ।
ਹਲਕਾ ਜਿਹਾ ਗੁੰਝਿਆ ਹੋਇਆ ਸਰੀਰ, ਇਹ ਤਾਂ ਕਹਿੰਦੇ ਲੋਹਾ ਲੱਖ ਨੂੰ ਵੀ ਵਧਾ, ਜੇ ਹੱਥ ਲੱਗ ਗਿਆ ਤੇ ਉੱਤੇ ਅਸਰ ਕਰ ਦੂਗਾ ਜਾਂ ਫੇਰ ਨਹੀਂ ਲੱਗਾ ਤਾਂ ਫਿਰ ਤਾਂ ਹੈ ਹੈ। ਉਹ ਸਾਹਮਣੇ ਵੱਜਦੇ ਲਫੇੜੇ ਦਿੰਦਾ ਡੋਜਾ, ਖੱਬੀ ਕੰਨੀ ਕਦੀ ਸੱਜੀ ਕੰਨੀ ਭੱਜਦਾ ਨੌਜਵਾਨ। ਹੁਣ ਕੀ ਗੱਲ ਬਣਦੀ ਆ?
ਕਿਆ ਬਾਤ ਹੈ, ਬੜਾ ਕਹਿੰਦੇ ਕਮਾਲ ਦਾ ਜਾਫੀ ਹੈ ਮੇਰੇ ਵੀਰੋ। ਇਹ ਭਗਵਾਨਪੁਰੀ ਗੁਰੀ ਹੈ, ਸੰਦੀਪ ਦੀ ਟੀਮ ਲਈ ਖੇਡਦਾ ਮੇਰੇ ਵੀਰੋ। ਪਰ ਅਗਲੇ ਪਾਸੇ ਮੈਂ ਵੇਖਦਾ ਵੀ ਮੁਕਾਬਲਾ ਸਖਤ ਦੋ ਖਿਡਾਰੀਆਂ ਦੇ ਦਰਮਿਆਨ। ਨਿਊਜ਼ੀਲੈਂਡ ਵਿੱਚ ਮਿਲੇ ਔਰ ਬੜੇ ਕਹਿੰਦੇ ਪੁਰਾਣੇ ਖਿਡਾਰੀ ਸਨ ਔਰ ਉਹਨਾਂ ਨੇ, ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਕੌਡੀ ਕਿਹਨੇ ਨਾਂ ਰੱਖਿਆ ਗਿਆ ਪਹਿਲਾਂ? ਉਹ ਕਹਿੰਦੇ ਵੀ ਉਸ ਵੇਲੇ ਕੌਡੀਆਂ ਚੱਲਦੀਆਂ ਸਨ ਤੇ ਇੱਕ ਕੌਡੀ ਦਾ ਨਾਮ ਦੀ ਰੱਖੀ ਗਈ ਤੇ ਰੇਡਰ ਨੇ ਕੌਡੀ ਕੌਡੀ ਆ ਕੇ ਰੇਡ ਪਾਉਣੀ ਸ਼ੁਰੂ ਕੀਤੀ। ਫਿਰ ਕੌਡੀ ਫਿਰ ਕੌਡੀ ਕਹਿੰਦੇ ਤੀਹ ਸੈਕਿੰਡ ਸਮੇਂ 'ਚ ਵੱਜੀ ਤੇ ਕਬੱਡੀ ਅੱਜ ਦੁਨੀਆ ਤੇ ਮਕਬੂਲ ਹੋ ਗਈ ਹੈ। ਅੱਜ ਦੁਨੀਆ ਤੇ ਮਕਬੂਲ, ਮਹਿੰਗਾ ਮੁੱਲ ਪੈਂਦਾ ਹੈ ਅੱਜ ਤੀਹ ਸੈਕਿੰਡ ਸਮੇਂ ਦੇ ਵਿੱਚ ਮੇਰੇ ਵੀਰੋ। ਲਓ ਇਧਰਲੇ ਪਾਸੇ ਪੁਆਇੰਟ ਸਰਹਾਲੀ ਦੀ ਟੀਮ ਦੇ ਖਾਤੇ ਜੁੜਦਾ ਹੈ।
ਜਿਵੇਂ ਕਹਿੰਦੇ ਮਲਾਈ ਦੇ ਨਾਲ ਨਾਤਾ, ਨਹਾਉਣ ਤੋਂ ਬਾਅਦ ਕਹਿੰਦੇ ਮਲਾਈ ਸਰੀਰ ਦੇ ਉੱਤੇ ਫੇਰੀ ਹੋਵੇ, ਇਹੋ ਜਿਹਾ ਨਸ਼ਾ ਪਿੰਡਾਂ ਨੂੰ ਜਾਂ ਨੂੰ ਹੱਥ ਨਹੀਂ ਪੈਂਦਾ। ਚੱਲੋ ਸੋਹਣਿਆ ਪਾ ਕਬੱਡੀ ਦੁਨੀਆ।
ਵਾਕਈ ਕਹਿੰਦੇ ਵੀ ਇਹ ਰਣ ਹੈ ਵੀਰ ਬਹਾਦਰਾਂ ਦਾ ਔਰ ਖੇਡ ਕਬੱਡੀ ਦੇ ਵਿੱਚ ਕਹਿੰਦੇ ਵੀ ਅੱਜ ਵੱਡੀਆਂ ਮਲੰਗਾਂ ਪੱਟ ਰਹੇ ਖਿਡਾਰੀ। ਲੈ ਵੀ ਦੁੱਗਾ ਵਾਲਿਆ, ਦੁਨੀਆ ਜੱਫਾ ਵੇਖਣਾ ਚਾਹੁੰਦੀ ਹੈ, ਲਿਆਕਤ ਵੀ ਹੈ, ਪਰ ਭਗਵਾਨਪੁਰੀ ਇਹ ਮੁੰਡਾ ਲਾ ਤਕੜਾ ਜੱਫਾ ਤੇ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੈ। ਵੀਰੋ, ਅੱਜ ਵੱਡੀਆਂ ਰੌਣਕਾਂ ਮਾਂ ਖੇਡ ਕਬੱਡੀ ਦੀ ਹੈ। ਸਾਡੇ ਪ੍ਰਧਾਨ ਸਤਵੀਰ ਸਿੰਘ ਜੀ ਢੇਸੀ, ਵਾਈਸ ਪ੍ਰਧਾਨ ਸੁਖਜਿੰਦਰ ਸਿੰਘ ਜੀ ਸੈਕਟਰੀ ਸਾਹਿਬ ਤੇ ਮਲਕੀਤ ਸਿੰਘ ਜੀ ਕੈਸ਼ੀਅਰ, ਗੁਰਜੀਤ ਸਿੰਘ ਜੀ ਵਾਈਸ ਸੈਕਟਰੀ ਤੇ ਬਲਵਿੰਦਰ ਸਿੰਘ ਮਦਗਾ ਦਾ ਧੰਨਵਾਦ ਕਰਦੇ ਹਾਂ। ਵੱਡਾ ਉਪਰਾਲਾ ਮੇਰੇ ਵੀਰੋ ਅੱਜ ਦੇ ਖੇਡ ਮੇਲੇ ਦੇ ਲਈ। ਔਰ ਤੇ ਅੱਜ ਕਹਿੰਦੇ ਵੀ ਚੋਟੀ ਦੇ ਮੁਕਾਬਲੇ ਹੋਣਗੇ ਤੇ ਚੋਟੀ ਚੋਟੀ ਦੀਆਂ ਟੀਮਾਂ ਹੋਰ ਵੀ ਅਗਲੇ ਮੈਚਾਂ ਦੇ ਵਿੱਚ ਪੁੱਜ ਰਹੀਆਂ।
ਦੱਸਿਆ ਵੀ ਪੁਰਾਣੇ ਪਲੇਅਰ ਆਪਾਂ ਸਾਹਮਣੇ ਲੈ ਕੇ ਆਉਣੇ ਆ, ਫਿਰ ਜਾ ਕੇ ਨਾਮ ਨੇ ਵੱਡੇ ਬਣਨੇ ਆ। ਲੈ ਵੀ ਆ ਮੇਰਾ ਭਰਾ
ਟੀਮ ਨੂੰ ਸਾਧ ਜਿਹੜੀ।
ਮਾਲਪੁਰ ਵੀ ਕਰਾਉਂਦੇ ਜੀ। ਲਓ, ਸਾਡੇ ਦਰਮਿਆਨ ਹੈਪੀ ਚਮਿਆਰੇ ਵਾਲਾ ਪੋਜਾ ਕਿਸ ਮੰਨ ਲੈ, ਇੱਕ ਵਾਰੀ ਤਾੜੀਆਂ ਮਾਰਦੇ ਮਿਲ ਰਿਹਾ ਆਪਣੇ ਸਮੇਂ ਦੇ ਵਿੱਚ। ਬਿੱਟੂ ਨਾਲ ਯਾਰੀ ਹੈ। ਬਿੱਟੂ ਕਹਿੰਦਾ ਹੈਪੀ ਨੂੰ ਕਿ ਕੀ ਹੋਇਆ ਜੇ ਮਜਬੂਰੀਆਂ ਰਹਿੰਦੀਆਂ ਨੇ।
ਇਹ ਸੇਮੀ ਦੇ ਕਬੱਡੀ ਕੱਪ ਦੀ ਹੈ। ਲੈ ਵੀ ਬਿੱਟੂ, ਤਿੰਨ ਤਰੀਕ ਨੂੰ ਉੱਥੇ ਵੀ ਸਿਰਾ ਕਰਾਉਣਾ ਭਰਾਵਾਂ ਨੇ। ਮਾਲਕ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੇਮੀ ਪਿੰਡ, ਚਾਹੇ ਗੱਲ ਕਹਿੰਦੇ ਖਜੂਰ ਦੇ ਦੀ ਹੋਵੇ ਤੇ ਚਾਹੇ ਪਰਸਰਾਮਪੁਰ ਦੀ ਹੋਵੇ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਵੱਡਾ ਵੀਰ ਸਾਡਾ ਸ਼ੰਭੂ ਘਰੋਇਆ, ਉਹਦੀ ਮਾਸੀ ਦਾ ਪਿੰਡ ਸੀ, ਮਾਤਾ ਸ਼ੀਤਲ ਕੌਰ ਜੀ, ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਅੱਜ ਵੱਡੇ ਸਹਿਯੋਗ ਨੇ ਤੇ ਬਣਾਈ ਆ। ਮਾਲਕ ਮਿਹਰ ਕਰੇ, ਮੌਲੀ ਵਾਲੇ ਸ਼ੇਰੇ ਤੇ ਜ਼ੋਰ ਲੱਗਿਆ ਹੋਇਆ ਹੈ। ਬੈਲਜੀਅਮ ਤੋਂ ਜੱਸੀ ਉਹਨਾਂ ਦਾ। ਹਾਂਜੀ ਅਲੀ ਜੀ, ਮੈਚ ਸ਼ੁਰੂ ਕਰੀਏ।
ਅਕਾਲ
ਆ ਗਿਆ ਮੇਰੇ ਵੀਰੋ, ਫਰਿਆਦ ਵੀ ਕਹਿੰਦੇ ਭਗਵਾਨਪੁਰੀਆ ਪੁੱਜਾ ਹੋਇਆ ਹੈ। ਸਲੇਮਪੁਰ ਮਸੰਦਾ ਦੇ ਨਾਲ ਸਾਡੇ ਵੀਰ ਸ਼ਾਮੇ ਹੋਣਾ ਦੇ ਨਾਲ ਯਾਰੀ ਆ ਵੀਰੋ।
ਸਾਡੇ ਕਬੱਡੀ ਕਮੈਂਟੇਟਰ ਹੈ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹੈ ਜੀ। ਆਇਆਂ ਨੂੰ ਹੈ ਭਾਈ, ਟੀਮਾਂ ਆ ਜਾਓ ਨੰਗਲ ਅੰਬੀਆਂ ਤੇ ਮਾਲਪੁਰ ਸ਼ਹੀਦਾਂ ਓਪਨ ਦੇ ਪਹਿਲੇ ਮੈਚ ਲਈ ਦੋਨਾਂ ਟੀਮਾਂ ਨੂੰ ਬੇਨਤੀ ਵੀ ਜਲਦੀ ਦੇ ਨਾਲ ਆ ਜਾਣੀ ਹੈ।
ਮਹੇੜੂ ਦਾ ਖੇਡ ਗਰਾਊਂਡ ਆ ਮੇਰੇ ਵੀਰੋ। ਲਓ, ਸਾਹਮਣੇ ਅਗਲੀ ਕਬੱਡੀ ਪਾਉਣ ਲਈ ਕਹਿੰਦੇ ਖਿਡਾਰੀ ਖੇਡ ਮੈਦਾਨ ਦੇ ਵਿੱਚ ਬਾਹਰ ਲੈ ਰਿਹਾ ਹੈ। ਘਰ ਨੂੰ ਭੁੰਜੇ ਲਾਵੇ ਪੇਸ਼ੀ ਕੋਲ ਮੇਰੀ ਦੀ ਬੁਰੀ ਨਿਗਾਹ ਰੱਖੀਏ, ਭਾਵੇਂ ਭੈਣ ਹੋ ਜਾਵੇ ਮੇਰੀ ਦੀ। ਸੁੱਖੀ ਲੋਕੋ ਪਿੱਠ ਪਿੱਛੇ ਕਹੀਏ ਖਾਣਾ ਨੂੰ ਤੇ
ਜੀ ਆਇਆਂ ਨੂੰ। ਇਹ ਬੱਲੇ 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 ਬੱਲੇ।
ਮਾਲਪੁਰ ਸ਼ਹੀਦਾਂ ਤੇ ਨੰਗਲ ਅੰਬੀਆਂ ਕਲੱਬ, ਇਹ ਪਹਿਲਾ ਮੁਕਾਬਲਾ ਆਲ ਓਪਨ ਦਾ ਹੈ। ਇਹ ਟੀਮਾਂ ਦੇ ਖਿਡਾਰੀ ਨੂੰ ਪਲੀਜ਼ ਬੇਨਤੀ ਕਰਦੇ। ਲਓ, ਸਾਹਮਣੇ ਪਹਿਲਵਾਨ ਕਰਦਾ ਹੋਇਆ ਟਰਾਈ ਹੈ, ਲੱਗ ਰਿਹਾ ਜ਼ੋਰ, ਵਾਹ ਗੱਭਰੂ ਹੈ। ਕੈਮਰੇ ਫੋਕਸ ਨੇ, ਦੁਨੀਆ ਦੀਆਂ ਨਿਗਾਹਾਂ ਗੱਡੀਆਂ ਹੈ ਪਹਿਲਵਾਨ।